Doaba news ਚੌਵੀ shan ਲਈ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਰਾਮ ਪ੍ਰਕਾਸ਼ ਟੋਨੀ ਦੁਸਾਂਝ ਕਲਾਂ ਦੀ ਵਿਸ਼ੇਸ਼ ਰਿਪੋਰਟ। ਤਾਰਾ ਚਿੰਨ੍ਹ ਮਜੀਠਾ ਨਕਲੀ ਜ਼ਹਿਰੀਲੀ ਸ਼ਰਾਬ ਕਾਰਨ ਪੰਦਰਾਂ ਲੋਕਾਂ ਦੀ ਮੌਤ ਦੀ ਨਿਆਂਇਕ ਜਾਂਚ ਦੀ ਮੰਗ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ, ਲੋਕ ਇਨਸਾਫ਼ ਮੰਚ। ਤਾਰਾ ਚਿੰਨ੍ਹ ਤਾਰਾ ਚਿੰਨ੍ਹ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੇ ਪਰਿਵਾਰਾਂ ਨੂੰ ਪੰਜੀ ਤੋਂ ਪੰਜੀ ਲੱਖ ਰੁਪਏ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਜਰਨੈਲ ਫਿਲੌਰ। ਤਾਰਾ ਚਿੰਨ੍ਹ ਫਿਲੌਰ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਵੱਲੋਂ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਐਸਡੀਐਮ ਫਿਲੌਰ ਰਾਹੀਂ ਰਾਜਪਾਲ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ ਤੇ ਮੰਗ ਕੀਤੀ ਕਿ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੱਦਾ ਪਿੰਡ ਮਰ, ਪੰਗਾਲੀ ਤੇ ਥਰੀਏਵਾਲ ਵਿੱਚ ਨਕਲੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲਿਆਂ ਦੇ ਪਰਿਵਾਰਾਂ ਨੂੰ ਪੰਜੀ ਤੋਂ ਪੰਜੀ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਅਤੇ ਨਕਲੀ ਜ਼ਹਿਰੀਲੀ ਸ਼ਰਾਬ ਬਣਾਉਣ ਵਾਲਿਆਂ ਤੇ ਕਤਲ ਦਾ ਮਾਮਲਾ ਦਰਜ ਕਰਕੇ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਬਾਰਾਂ ਮਈ ਦੋ ਹਜ਼ਾਰ ਪੰਜੀ ਦੀ ਰਾਤ ਨੂੰ ਨਕਲੀ ਤੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਪੰਦਰਾਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਬਹੁਤ ਸਾਰੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਅਪੰਗ ਹੋ ਗਏ ਹਨ। ਇਸ ਨਕਲੀ ਤੇ ਜ਼ਹਿਰੀਲੀ ਸ਼ਰਾਬ ਵਿਕਰੀ ਦੀ ਨਿਆਇਕ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਵਿਰੁੱਧ ਕਤਲ ਦਾ ਮਾਮਲਾ ਦਰਜ ਕਰਕੇ ਤੁਰੰਤ ਕਾਰਵਾਈ ਕੀਤੀ ਕੀਤੀ ਜਾਵੇ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪਰਸ਼ੋਤਮ ਫਿਲੌਰ, ਐਡਵੋਕੇਟ ਸੰਜੀਵ ਭੌਰਾ, ਮਾਸਟਰ ਹੰਸ ਰਾਜ ਆਦਿ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਦੀ ਹਵਾ ਨਿਕਲ ਗਈ ਹੈ ਤੇ ਸ਼ਰੇਆਮ ਸ਼ਰਾਬ ਮਾਫੀਆ ਸਰਕਾਰ ਦੇ ਲੋਕਾਂ ਦੀ ਮਿਲੀ ਭੁਗਤ ਨਾਲ ਮੌਤ ਦਾ ਸਮਾਨ ਗਲੀ-ਗਲੀ ਵਿੱਚ ਵੰਡ ਰਿਹਾ ਹੈ, ਜਿਨ੍ਹਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਸਗੋਂ ਨਿੱਕੇ ਮੋਟੇ ਨਸ਼ਾ ਕਰਨ ਵਾਲਿਆਂ ਨੂੰ ਜੇਲ੍ਹਾਂ ਵਿੱਚ ਧੱਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਵੀ ਵਿੱਚ ਵੀ ਸੰਗਰੂਰ ਦੇ ਹਲਕਾ ਦਿੜਬਾ ਦੇ ਪਿੰਡ ਗੁਜਰਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਚੌਵੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਤੋਂ ਵੀ ਪਹਿਲਾਂ ਸੰਨ ਦੋ ਹਜ਼ਾਰ ਵੀਹ ਵਿੱਚ ਕੈਪਟਨ ਸਰਕਾਰ ਮੌਕੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਰਾਜਪੁਰਾ ਵਿੱਚ ਇੱਕ ਸੌ ਤੀਹ ਦੇ ਕਰੀਬ ਮੌਤਾਂ ਹੋ ਗਈਆਂ ਸਨ। ਉਹਨਾਂ ਕਿਹਾ ਕਿ ਨਸ਼ੇ ਤੇ ਜ਼ੀਰੋ ਸਹਿਣ ਵਾਲੀ ਸਰਕਾਰ ਵਿੱਚ ਹਰ ਤਰ੍ਹਾਂ ਦਾ ਮਾਫੀਆ ਪੂਰੀ ਸਰਗਰਮੀ ਨਾਲ ਕੰਮ ਕਰ ਰਿਹਾ ਹੈ ਤੇ ਕਈ ਵਾਰ ਆਵਾਜ਼ ਉਠਾਉਣ ਵਾਲਿਆਂ ਵਿਰੁੱਧ ਹੀ ਕਾਰਵਾਈ ਕੀਤੀ ਜਾਂਦੀ ਹੈ। ਮੰਗ ਪੱਤਰ ਦੇਣ ਸਮੇਂ ਮਾਸਟਰ ਕਰਨੈਲ ਫਿਲੌਰ, ਜਸਵੰਤ ਬੋਧ, ਰਾਮਜੀ ਦਾਸ ਗੰਨਾ ਪਿੰਡ, ਹਨੀ ਸੰਤੋਖਪੁਰਾ, ਸਰਬਜੀਤ ਸਬੀ ਸਾਬਕਾ ਸਰਪੰਚ ਰਾਮਗੜ੍ਹ, ਡਾਕਟਰ ਸੰਦੀਪ ਕੁਮਾਰ, ਲੰਬਰਦਾਰ ਚਰਨਜੀਤ ਸਿੰਘ ਸੇਖੂਪੁਰ, ਰਾਜਿੰਦਰ ਕੁਮਾਰ ਰਾਜ, ਸੁਰਿੰਦਰ ਮਲਾ, ਸਰੂਪ ਕਲੇਰ, ਵਿਜੇ ਕੁਮਾਰ, ਸੰਦੀਪ ਗੰਨਾ ਪਿੰਡ, ਦੀਪਕ ਰਵਿਦਾਸਪੁਰਾ, ਜਸਵੀਰ ਸੰਧੂ, ਰਿਤਕ ਰੂਪੋਵਾਲ, ਮਨੋਹਰ ਬਾਲੀ, ਸੁਭਾਸ਼ ਸਾਪੁਰ, ਭਿੰਦਾ ਮੁਠੱਡਾ ਆਦਿ ਹਾਜ਼ਰ ਸਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਹਿਰੀਲੀ ਸ਼ਰਾਬ ਵੇਚਣ ਵਾਲਾ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਹਿਰੀਲੀ ਸ਼ਰਾਬ ਨਾਲ ਮਰੇ ਲੋਕਾਂ ਦਾ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਹਿਰੀਲੀ ਸ਼ਰਾਬ ਨਾਲ ਲੋਕਾਂ ਨੂੰ ਮਾਰਨ ਵਾਲਾ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਇਨਸਾਫ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹਦੇ ਪਿੰਡ ਇੱਕ ਮਾਰੜੀ ਆ, ਅ, ਇੱਕ ਦੋ ਪਿੰਡ ਹੋਰ ਆ, ਉੱਥੇ ਅ, ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਪੰਦਰਾਂ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ। ਔਰ ਪਿਛਲੇ ਸਾਲ ਦਿੜਬਾ ਮੰਡੀ ਦੇ ਵਿੱਚ ਚੌਵੀ ਲੋਕ ਮਾਰੇ ਗਏ। ਉਸ ਤੋਂ ਜੇ ਪਿੱਛੇ ਚੱਲ ਜਾਈਏ, ਦੋ ਹਜ਼ਾਰ ਵੀਹ ਦੇ ਵਿੱਚ ਤਰਨਤਾਰਨ, ਗੁਰਦਾਸਪੁਰ ਤੇ ਰਾਜਪੁਰੇ ਦੇ ਵਿੱਚ ਇੱਕ ਸੌ ਪੰਜਾਹ ਲੋਕਾਂ ਦੀ ਮੌਤ ਹੋ ਗਈ। ਔਰ ਹਰ ਸਰਕਾਰ ਦੇ ਵਿੱਚ ਇਹ ਸ਼ਰਾਬ ਮਾਫੀਆ ਜਿਹੜਾ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ, ਅਹ ਸ਼ਰਾਬ ਮਾਫੀਆ ਵਿੱਚ ਜਿਹੜੇ ਸਿਆਸਤਦਾਨ ਆ ਔਰ ਵਿੱਚ ਜਿਹੜਾ ਪੁਲਿਸ ਮਹਿਕਮਾ ਆ, ਉਹ ਮਾੜੀ ਸ਼ਰਾਬ ਜਿਹੜੀ ਜ਼ਹਿਰੀਲੀ ਸ਼ਰਾਬ ਜਿਹੜੀ ਆ ਉਹ ਲਿਆ ਕੇ ਅ, ਪੁੜੀਆਂ ਬਣਾ ਕੇ ਵੇਚਦੇ ਆ, ਪਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ। ਜਿਸ ਵੇਲੇ ਲੋਕ ਮਾਰੇ ਜਾਂਦੇ ਆ, ਗਰੀਬ ਆ, ਉਸ ਵੇਲੇ ਬੜੀਆਂ ਬੜ੍ਹਕਾਂ ਮਾਰਦੀਆਂ, ਤਿੰਨ ਸੌ ਦੋ ਦਾ ਕੇਸ ਦਰਜ ਕਰਦਾ ਮੈਂ। ਉਸ ਤੋਂ ਬਾਅਦ ਉਹ ਸਾਰਾ ਸ਼ਰਾਬ ਮਾਫੀਆ ਜਿਹੜਾ ਆ ਫੇਰ ਬਾਹਰ ਆ ਕੇ ਉਸੇ ਤਰ੍ਹਾਂ ਕੰਮ ਕਰਦਾ। ਅੱਜ ਤੁਹਾਡੇ ਥਰੂ ਐਸਡੀਐਮ ਦਫ਼ਤਰ ਦੇ ਥਰੂ ਅਸੀਂ ਮੰਗ ਪੱਤਰ ਰਾਜਪਾਲ ਨੂੰ ਭੇਜ ਰਹੇ ਹਾਂ। ਪਹਿਲੀ ਗੱਲ, ਇਹਦੀ ਜਿਹੜੀ ਨਿਆਂਇਕ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਅਸੀਂ ਮੰਗ ਕਰਦੇ ਹਾਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ। ਇਹ ਕਤਲ ਆ, ਜਾਣ ਬੁੱਝ ਕੇ ਲੋਕਾਂ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਔਰ ਜਿਹੜੇ ਗਰੀਬ ਲੋਕ ਮਰ ਗਏ ਆ, ਉਹਨਾਂ ਦੇ ਜਿਹੜੇ ਪਰਿਵਾਰ ਆ, ਪੀੜਤ ਪਰਿਵਾਰ, ਉਹਨਾਂ ਨੂੰ ਪੱਚੀ ਪੱਚੀ ਲੱਖ ਦੀ ਜਿਹੜੀ ਸਹਾਇਤਾ ਹੈ ਉਹ ਤੁਰੰਤ ਦਿੱਤੀ ਜਾਵੇ ਔਰ ਸ਼ਰਾਬ ਮਾਫੀਆ ਜਿਹੜਾ ਲਗਾਤਾਰ ਪੰਜਾਬ 'ਚ ਕੰਮ ਕਰ ਰਿਹਾ, ਉਹਨੂੰ ਪੂਰੀ ਤਰ੍ਹਾਂ ਨੱਥ ਪਾਈ ਜਾਵੇ। ਇਹ ਅਸੀਂ ਮੰਗ ਤੁਹਾਡੇ ਜਰੀਏ ਮਾਨਯੋਗ ਰਾਜਪਾਲ ਨੂੰ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੰਗ ਪੱਤਰ ਜਿਹੜਾ ਮਾਨਯੋਗ ਰਾਜਪਾਲ ਜੀ ਤੱਕ ਜਿਹੜਾ ਆ ਉਹ ਭੇਜਿਆ ਜਾਵੇ। ਧੰਨਵਾਦ।
ਜਰਨੈਲ ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਮਜੀਠਾ ਪਿੰਡ ਆ, ਉੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅਠਾਰਾਂ ਬੰਦੇ ਜਿਹੜੇ ਉਹ ਡੈਥ ਹੋ ਗਏ ਤੇ ਉਹਨਾਂ ਦੇ ਬਾਰੇ ਤੁਸੀਂ ਅੱਜ ਮੰਗ ਪੱਤਰ ਦਿੱਤਾ ਹੈ ਤੇ ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬੜੀ ਦੁਖਦਾਈ ਘਟਨਾ ਆ ਵਾਪਰੀ ਆ ਜਿਹੜੀ ਮਜੀਠਾ ਦੇ ਪਿੰਡ, ਜਿਹੜੇ ਦੋ ਤਿੰਨ ਪਿੰਡਾਂ ਦੇ ਵਿੱਚ ਭਾਣਾ ਵਾਪਰਿਆ। ਜਿਹੜਾ ਸ਼ਰਾਬ ਮਾਫੀਆ ਆ, ਉਹ ਸਰੇਆਮ ਜਿਹੜੀ ਜ਼ਹਿਰੀਲੀ ਸ਼ਰਾਬ ਆ ਉਹ ਵੇਚ ਰਿਹਾ ਆ। ਜਿਹੜਾ ਅੱਜ ਸਰਕਾਰ ਕਹਿੰਦੀ ਆ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੋਈ ਆ, ਮੰਨ ਲਓ ਵੀ ਅੱਜ ਫੇਲ ਹੋ ਗਈ ਆ, ਵੀ ਜਿਹੜਾ ਕਹਿ ਰਿਹਾ ਵੀ ਅਸੀਂ ਨਸ਼ੇ ਖਤਮ ਕਰ ਦਿੱਤੇ, ਅੱਜ ਨਸ਼ਿਆਂ ਦੇ ਨਾਲ ਹੀ ਜਿਹੜੇ ਆ ਲਗਭਗ ਅਠਾਰਾਂ ਵਿਅਕਤੀ ਜਿਹੜੇ ਆ ਜਿਨ੍ਹਾਂ ਦੀ ਮੌਤ ਹੋ ਗਈ ਆ ਜ਼ਹਿਰੀਲੀ ਸ਼ਰਾਬ ਪੀਣ ਨਾਲ, ਉਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਆ ਐਸਡੀਐਮ ਰਾਹੀਂ ਮ- ਅਹ ਆਪਾਂ ਭੇਜ ਰਹੇ ਆ ਰਾਜਪਾਲ ਨੂੰ, ਤੇ ਉਹਦੇ ਵਿੱਚ ਅਸੀਂ ਮੰਗ ਕਰ ਰਹੇ ਆ ਵੀ ਜਿਹੜੇ ਜਿਹੜੇ ਮਰਨ ਵਾਲੇ ਆ ਉਹਨਾਂ ਦੇ ਪਰਿਵਾਰਾਂ ਨੂੰ ਯੋਗ ਜਿਹੜਾ ਮਾ- ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਜਿਹੜੇ ਜਿਹੜੀ ਮਲਬ ਲੱਗ ਸਕੇ। ਇਸ ਕਰਕੇ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਵੀ ਜਿਹੜੀ ਸਰਕਾਰ ਆ ਵੱਡੀਆਂ ਵੱਡੀਆਂ ਟਾਹਰਾਂ ਮਾਰਦੀ ਆ, ਜਿਹੜੀ ਸ਼ਰਾਬ ਮਾਫੀਆ ਆ, ਜਿਹੜੀ ਸ਼ਰਾਬ ਉਹ ਵੇਚਦੇ ਆ, ਉਹਨਾਂ ਤੇ ਕਤਲ ਦਾ ਜਿਹੜਾ ਪਰਚਾ ਹੈ ਉਹ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਮਾਫ ਨਾ ਕੀਤਾ ਜਾਵੇ। ਇਹ ਅੱਜ ਮੰਗ ਪੱਤਰ ਲੈ ਕੇ ਅਸੀਂ ਅੱਜ ਐਸਡੀਐਮ ਰਾਹੀਂ ਰਾਜਪਾਲ ਸਾਹਿਬ ਨੂੰ ਦੇਣ ਲਈ ਆਏ ਆ। ਸਾਡੇ ਲੋਕ ਇਨਸਾਫ ਮੰਚ ਵੱਲੋਂ ਸਾਰੇ ਜਿਹੜੇ ਆਗੂ ਆ ਉਹ ਇੱਥੇ ਪਹੁੰਚੇ ਹੋਏ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ। ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਤੇ ਵੱਡਾ ਅੰਦੋਲਨ ਕੀਤਾ ਜਾਵੇ।
ਜੇ ਮੈਂ ਗੱਲ ਕਰਾਂ ਤਾਂ ਗੰਨੇ ਪਿੰਡ ਵੀ ਇਦਾਂ ਦੇ ਵਿੱਚ ਬਹੁਤ ਜਿਹੜੇ ਬੰਦੇ ਰਹਿੰਦੇ ਆ ਜਿਹੜੇ ਕਿ ਸ਼ਰਾਬ ਦਾ ਧੰਦਾ ਕਰਦੇ ਆ, ਤੇ ਉਹ ਜਿਹੜਾ ਮਜੀਠਾ ਦੇ ਵਿੱਚ ਜਿਹੜਾ ਕਾਂਡ ਹੋਇਆ ਉਹ ਕਿਤੇ ਗੰਨਾ ਪਿੰਡ ਦੇ ਤੇ ਫਿਲੌਰ ਦੇ ਵਿੱਚ ਨਾ ਹੋਵੇ, ਉਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ ਜੀ, ਇਹ ਕਿਤੇ ਵੀ ਵਾਪਰ ਸਕਦਾ ਭਾਣਾ। ਮੰਨ ਲਓ ਵੀ ਜਿਹੜੀ ਸ਼ਰਾਬ ਆ ਉਹ ਅਸਲ ਦੇ ਵਿੱਚ ਜਿਹੜੀ ਬਣਾ ਰਹੇ ਆ ਉਹ ਸ਼ਾਇਦ ਟੀਕਿਆਂ ਦੇ ਨਾਲ ਸ਼ਰਾਬ ਬਣਾਈ ਜਾ ਰਹੀ ਆ। ਜਿਵੇਂ ਮੰਨ ਲਓ ਵੀ ਜਿਹੜੇ ਲੋਕ ਮਰ ਰਹੇ ਆ ਉਹ ਮਾੜੀ ਸ਼ਰਾਬ ਕਰਕੇ ਮਰ ਰਹੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੀ ਟੋਟਲ ਬੰਦ ਹੋਣੀ ਚਾਹੀਦੀ ਆ। ਜਿਹੜਾ ਕੋਈ ਵੀ ਨਸ਼ਾ ਆ ਇਹ ਜਿਹੜਾ ਇਨਸਾਨ ਲਈ ਬਹੁਤ ਖਤਰਨਾਕ ਹੈ, ਇਸ ਕਰਕੇ ਉਸ ਟੋਟਲੀ ਬੰਦ ਹੋਣੇ ਚਾਹੀਦੇ ਨਸ਼ੇ ਜਿੰਨੇ ਵੀ ਆ। ਜਿਹੜਾ ਇਹ ਗੱਠਜੋੜ ਨਾਲ ਇਹ ਮਾਫੀਆ ਚੱਲ ਰਿਹਾ ਆ, ਚਾਹੇ ਰੇਤ ਮਾਫੀਆ ਹੋਵੇ ਚਾਹੇ ਹੋਰ ਮਾਫੀਏ ਹੋਣ, ਮੰਨ ਲਓ ਵੀ ਸ਼ਰਾਬ ਮਾਫੀਆ ਬਹੁਤ ਜ਼ਿਆਦਾ ਤਕੜੀ ਖੇਪ ਆ, ਇਹਨੂੰ ਅਹ, ਨੱਥ ਪਾਉਣੀ ਚਾਹੀਦੀ ਹੈ। ਇਸ ਕਰਕੇ ਅਸੀਂ ਅੱਜ ਅ, ਲੋਕ ਇਨਸਾਫ ਮੰਚ ਵੱਲੋਂ ਇਹ ਮੰਗ ਕਰਦੇ ਆ ਕਿ ਇਹਨਾਂ ਦੇ ਨੱਥ ਪਾਈ ਜਾਵੇ।